ਇਸ ਵੇਲੇ ਖੇਡ ਮੈਦਾਨ ਦੇ ਵਿੱਚ ਸੁਨੀਲ ਧਮਤਾਨ ਸਾਹਿਬ ਦੀ ਧਰਤੀ ਦਾ ਮੇਰੇ ਮਿੱਤਰੋ ਇਸ ਵੇਲੇ ਪਾਉਂਦਾ ਹੋਇਆ ਰੇਡ। ਇੱਕ ਪਾਸੇ ਪ੍ਰਤਾਪ ਹੈ ਪਰ ਦੂਜੇ ਪਾਸੇ ਹਾਕਮ ਵਾਲੀਆ ਜੱਗੂ।
ਆਓ ਬੱਲੇ ਬੱਲੇ ਹੋ ਗਈ ਮੇਰੇ ਵੀਰੋ। ਛੋਟਾ ਨਾਥ ਸੀਹਾਂ ਦੌਦੀ ਹੈ, ਡੈਡੀ ਸਾਹਿਬ ਵੀ ਤਗੜਾ ਖੇਡਿਆ, ਹੁਣ ਚਾਰ ਹੈ। ਆਓ ਕਹਿੰਦੇ ਲਾ ਟੱਚ ਮੇਰੇ ਵੀਰੋ, ਸੀਲੂ ਨੂੰ ਤਕੜੇ ਪੈਣ ਦਾ ਵਾਅਦਾ ਕਰਦਾ ਹੈ। ਗੋਲਡੀ ਨਿਊਜ਼ੀਲੈਂਡ, ਹਿੰਦਰ ਚਹਿਲ ਸਾਡਾ ਵੀਰ ਇਟਲੀ ਵਾਲਾ, ਉਹਨਾਂ ਵੀਰਾਂ ਨੇ ਇਹ ਟੀਮ ਸਪਾਂਸਰ ਕੀਤੀ ਆ। ਆਜੋ ਜਲਾਲ ਸਾਹਿਬ।
ਲਓ ਕੈਲਰਮ ਵਾਲਾ ਰਵੀ ਆ ਗਿਆ ਮੇਰੇ ਮਿੱਤਰੋ, ਅੱਜ ਦੇ ਸਮੇਂ ਦਾ ਟਾਪਰ, ਰਾਇਲ ਸਪੋਰਟਸ ਕਲੱਬ ਵੱਲੋਂ ਖੇਡਿਆ, ਨਿਕਲਿਆ ਸੀਜ਼ਨ ਦਾ ਬੈਸਟ ਯੂਰਪ ਦੇ ਦਾ। ਆਓ ਦੂਜੇ ਪਾਸੇ ਵੇਖਦਾ ਵੀ ਹਾਕਮ ਵਾਲੀਆ ਜੱਗੂ ਕਰ ਗਿਆ ਕਮਾਲ, ਕਰ ਗਿਆ ਕਮਾਲ, ਪਰ ਰਵੀ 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 ਕੈਲਰਮ ਵਾਲਾ, ਰਵੀ ਕੈਲਰਮ ਵਾਲਾ।
ਇਹ ਇਹ ਇਹ
ਓਏ ਪਿਆਰਿਓ ਕੀ ਹਾਲ ਚਾਲ ਆ ਫਿਰ?
ਆਓ ਸਾਹਮਣੇ ਦੀਪ ਦਬੁਰਜੀ ਵਾਲਾ ਮੇਰੇ ਵੀਰੋ, ਕਲਮਾਂ ਵਾਲੇ ਰਵੀ ਦੇ ਵਿੱਚ ਬੜੀ ਜਾਨ ਹੈ। ਸੀਲੂ ਤੇ ਦੀਪ, ਦੀਪ ਤੇ ਸੀਲੂ, ਟੱਕਰ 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 ਟੱਕਰ।
ਟੱਕਰ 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 ਸਰੇ ਦੀ। ਸ਼ੀਲੂ ਹਰਿਆਣੇ ਵਾਲਾ ਹੈ, ਇਹ ਸ਼ੀਲੂ ਹਰਿਆਣੇ ਵਾਲਾ ਹੈ, ਇਹ ਬਾਹੂ ਅਕਬਰਪੁਰ ਵਾਲਾ ਸ਼ੀਲੂ ਹੈ। ਲੈ ਵੀ ਮਨੀ ਕਿਹੜੇ ਪਾਸੇ ਆ, ਕੱਢ YouTube ਵੇਖ ਕਿੰਨੀ ਕੁ ਦੁਨੀਆ ਜੁੜੀ ਹੈ, ਦੱਸ ਫਿਰ ਦੁਨੀਆ ਨੂੰ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸੁਨੀਲ ਧਮਤਾਨ ਸਾਹਿਬ ਦੀ ਧਰਤੀ ਮੇਰੇ ਮਿੱਤਰੋ, ਵੱਡਾ ਮੈਚ ਉੱਭਿਆਂ ਦੇ ਮੇਲੇ ਦਾ ਸੈਕੰਡ ਸੈਮੀਫਾਈਨਲ। ਪ੍ਰਤਾਪ ਕੜਿਆਣੇ ਵਾਲਾ ਆਓ ਕਰੂ ਕਮਾਲ, ਲਾਊ ਤਕੜਾ ਜੱਫਾ, ਬੱਲੇ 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 ਬੱਲੇ।
ਏ ਕਬੱਡੀ ਕਬੱਡੀ, ਆ ਮਾਰ ਦੋ ਤਾੜੀਆਂ ਮੇਰੇ ਵੀਰੋ। ਇਹ ਆ ਕੜਿਆਣੇ ਵਾਲਾ ਪ੍ਰਤਾਪ, ਇਹਨੂੰ ਦੇਖ ਕੇ ਰੇਡਰਾਂ ਨੂੰ ਚੜ੍ਹਦੇ ਆ ਤਾਪ। ਇਹ ਆ ਕੜਿਆਣੇ ਵਾਲਾ ਪ੍ਰਤਾਪ ਤੇ ਸਾਹਮਣੇ ਸਾਹਮਣੇ
ਇਕੱਤੀ ਸੌ ਦੀ ਰੇਡ ਹੈ, ਇਕੱਤੀ ਸੌ ਇਕੱਤੀ ਸੌ ਲੱਗਿਆ ਹੋਇਆ ਹੈ। ਜਥੇਦਾਰ ਗੁਰਲਾਲ ਸਿੰਘ ਜੀ ਕਹਿੰਦੇ ਜਿੰਨੇ ਸ਼ੀਲੂ ਜੱਫੇ ਲਾਊਗਾ ਹਰ ਇੱਕ ਜੱਫਾ ਗਿਆਰਾਂ ਸੌ ਦਾ ਹੋਣਾ। ਬਹੁਤ ਬਹੁਤ ਧੰਨਵਾਦ ਕਰਦੇ ਆ। ਆਹ ਕੈਲਰਮ ਵਾਲਾ ਰਵੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਗੁਰਵਿੰਦਰ ਪੁਲਸੀਏ ਵੱਲੋਂ ਇੱਕ ਹਜ਼ਾਰ ਦਾ ਜੱਫਾ ਹੋ ਗਿਆ, ਜੱਗੂ ਗਿਆਰਾਂ ਸੌ ਲਾਇਆ ਹੋਇਆ, ਜਿੰਨੇ ਲਾਏਗਾ ਨੌਜਵਾਨਾਂ ਪੰਜ ਪੰਜ ਹਜ਼ਾਰ ਵਧੀ ਜਾਣਾ। ਆਓ ਸਾਹਮਣੇ ਖੇਡ ਮੈਦਾਨ ਅੰਦਰ ਰੇਡ, ਇੱਕ ਪਾਸੇ ਸੱਚੇ ਪਾਤਸ਼ਾਹ ਮਿਹਰ ਕਰੀ, ਹਲਕੀ ਸੱਟ ਮਹਿਸੂਸ ਕਰ ਰਿਹਾ।
ਆਓ ਅੰਮ੍ਰਿਤ ਦਾ ਜੱਫਾ ਪੰਜ ਸੌ ਦਾ ਕਿਹਦੇ ਵੱਲੋਂ ਵੀਰੇ? ਦੀਪ ਉੱਭਿਆ ਵੱਲੋਂ। ਹਰਿੰਦਰ ਚਹਿਲ ਵੀ ਇਟਲੀ ਤੋਂ ਆਇਆ ਹੋਇਆ, ਉਧਰ ਸੱਟ ਵੱਜੀ ਹੈ ਥੋੜੇ। ਸੱਚੇ ਪਾਤਸ਼ਾਹ ਮਿਹਰ ਕਰੇ ਮੇਰੇ ਵੀਰੋ, ਹੇ ਪ੍ਰਮਾਤਮਾ, ਹੇ ਵਾਹਿਗੁਰੂ, ਤੇ ਪਲੇਅਰ ਸਿਹਤਯਾਬ ਹੋਵੇ ਮੇਰੇ ਵੀਰੋ। ਔਰ ਜਿਹੜੀ ਸੱਟ ਹੈ ਉਹ ਕਿਸੇ ਵੀ ਪਲੇਅਰ ਦੇ ਨਾ ਲੱਗੇ। ਲੈ ਵੀ ਕੜਿਆਣੇ ਆਇਆ ਉੱਠ ਸ਼ੇਰਾ, ਉੱਠ ਯੋਧਿਆ ਵੀ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ ਜਾਰੀ ਜੰਗ ਰੱਖਿਓ।
ਜੰਗ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ ਯਾਰੀ ਜੰਗ ਰੱਖਿਓ, ਆਪਾਂ ਜਿੱਤਾਂਗੇ ਜ਼ਰੂਰ ਯਾਰੀ ਜੰਗ ਰੱਖਿਓ। ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜੰਗ ਜਾਰੀ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਕਬੱਡੀ ਦੀਪ ਦਬੁਰਜੀ ਵਾਲਾ ਅਮਰਤ ਅੱਜ ਮਾਨ ਪਿੰਡ ਵਾਲੇ ਨੇ ਬੁਲਟ ਦੇ ਨਾਲ ਕਰਨਾ। ਇੱਕ ਪਾਸੇ ਸ਼ੀਲੂ ਹੈ ਔਰ ਦੂਜੇ ਪਾਸੇ ਦੀਪ ਹੈ। ਦੀਪ ਤੇ ਸ਼ੀਲੂ ਦੀ ਟੱਕਰ ਆਓ ਦੁਨੀਆ ਦੇਖਣਾ ਚਾਹੁੰਦੀ ਮੇਰੇ ਮਿੱਤਰੋ। ਫੜ ਗਿਆ ਬਾਂਹ, ਆਓ ਲਾ ਗਿਆ ਤਕੜਾ ਜੱਫਾ। ਪੁਆਇੰਟ ਜਿਹੜਾ ਸ਼ੀਲੂ ਦਾ, ਪੁਆਇੰਟ ਜਿਹੜਾ ਸ਼ੀਲੂ ਦਾ। ਉਹ ਪਿਆਰਿਓ ਹਿੱਲ ਜੁੱਲ ਬਾਰੇ ਕੀ ਖਿਆਲ ਆ ਫਿਰ?
ਵਿੱਕੀ ਜੁਕੇ ਤੇ ਗੋਰੇ ਨੰਬਰਦਾਰ ਵੱਲੋਂ ਅੰਮ੍ਰਿਤ ਦਾ ਜੱਫਾ ਗਿਆਰਾਂ ਸੌ ਦਾ ਹੋਣਾ। ਪੈਂਹਠ ਕਿਲੋ ਦੇ ਫਾਈਨਲ ਵਾਲੀਆਂ ਟੀਮਾਂ ਗਰਾਊਂਡ ਦੇ ਨੇੜੇ ਆਉਣਗੀਆਂ, ਕੋਈ ਇੰਤਜ਼ਾਰ ਨਹੀਂ ਹੋਣਾ। ਪੈਂਹਠ ਕਿਲੋ ਵਾਲਿਓ ਫਾਈਨਲ ਵਾਲੀਆਂ ਟੀਮਾਂ। ਏ ਆਓ ਸੁਨੀਲ
ਲਓ ਇਕੱਤੀ ਸੌ ਦੀ ਤੀਜੀ ਰੇਡ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਇਕੱਤੀ ਸੌ ਦੀ ਪੰਜਾਹ ਹਜ਼ਾਰ ਕਾਬਲਾ ਹੁਣ ਰੁਕ ਜਾ।
ਜਲਾਲ ਸਾਹਿਬ,
ਆ ਵੇਖ ਲੈ ਸ਼ੀਲੂ ਤੇ ਨਾਥ ਦੀ ਟੱਕਰ, ਆ ਸ਼ੀਲੂ ਤੇ ਨਾਥ ਦੀ ਟੱਕਰ। ਕਾਕੇ ਦਾ ਚੇਲਾ ਆਓ ਲੁੱਟਦਾ ਮੇਲਾ, ਕਾਕੇ ਦਾ ਚੇਲਾ ਲੁੱਟਦਾ ਮੇਲਾ, ਕਾਕੇ ਦਾ ਚੇਲਾ
ਆਓ ਕਾਕੇ ਦਾ ਚੇਲਾ ਲੁੱਟਦਾ ਮੇਲਾ, ਬਾਕੀ ਜਲਾਲ ਸਾਹਿਬ ਵੀ ਮੇਲਾ ਲੁੱਟੀ ਆਉਂਦੇ ਆ ਮੇਰੇ ਵੀਰੋ। ਔਰ ਸਾਹਮਣੇ ਰਵੀ ਕੈਲਰਮ ਵਾਲਾ, ਆਓ ਕਹਿੰਦੇ ਮੁੰਡਾ ਕੈਥਲ ਵਾਲਾ ਮੇਰੇ ਵੀਰੋ ਰੇਡ ਪਾਉਣ ਦੇ ਲਈ ਤਿਆਰ ਹੈ। ਔਰ ਕੈਥਲ ਵਾਲਿਆਂ ਦਾ ਜ਼ਿਲ੍ਹਾ ਵੀ ਛਿਆਹਠ ਦੀ ਵੰਡ ਤੋਂ ਪਹਿਲਾਂ ਪਟਿਆਲਾ ਹੁੰਦਾ ਸੀ ਮੇਰੇ ਪੰਜਾਬੀ ਵੀਰੋ, ਹੁਣ ਚਾਰ ਹੈ। ਔਰ ਹਾਕਮ ਵਾਲੀਆ ਤਿਆਰ ਹੈ, ਮੁੰਡਾ ਮੋਗੇ ਵਾਲਾ ਹੈ। ਆਓ ਜ਼ਿਲ੍ਹੇ ਕਹਿੰਦੇ ਮੋਗੇ ਦੇ ਕੜਿਆਣੇ ਪਿੰਡ ਦਾ ਪ੍ਰਤਾਪ ਏ। ਕਬੱਡੀ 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 ਕਬੱਡੀ।
ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ। ਪਰ ਕੈਲਰਮ ਵਾਲਾ ਨੰਬਰ ਲੈ ਗਿਆ। ਦਬੁਰਜੀ ਵਾਲਾ ਫੇਰ ਆ ਗਿਆ, ਦਬੁਰਜੀ ਵਾਲਾ ਫੇਰ ਆ ਗਿਆ। ਲੈ ਵੀ ਦੀਪ ਥੋੜਾ ਗਰਾਊਂਡ ਨੂੰ ਕਲੀਅਰ ਕਰਵਾ ਮੇਰਾ ਵੀਰ ਬਣ ਕੇ, ਕਿਉਂਕਿ ਦੁਨੀਆ ਵੱਡੇ ਪੱਧਰ ਤੇ ਜੁੜੀ ਹੈ। ਪੰਜਾਹ ਹਜ਼ਾਰ ਦਰਸ਼ਕ ਜੁੜਿਆ ਸ਼ੀਲੂ ਤੇ ਦੀਪ ਦੀ ਟੱਕਰ ਵੇਖਣ ਦੇ ਲਈ। ਸ਼ੀਲੂ ਤੇ ਦੀਪ, ਸ਼ੀਲੂ ਫੇਰ ਕਮਾਲ ਕਰ ਗਿਆ, ਸ਼ੀਲੂ ਫੇਰ ਕਮਾਲ ਕਰ ਗਿਆ। ਉਹ ਸੰਗਰੂਰ ਵਾਲਿਓ ਆਇਆ ਨਜ਼ਾਰਾ ਫੇਰ।
ਆਓ ਤਾੜੀਆਂ ਜ਼ੋਰਦਾਰ। ਰੋਹੀ ਵੱਲੋਂ ਵੀ ਕਹਿੰਦੇ ਅੰਬਰ ਤੋਂ ਭਿਆਲੇ ਦਾ ਜੱਫਾ ਹਜ਼ਾਰ ਦਾ ਹੋਣਾ ਮੇਰੇ ਵੀਰੋ। ਸੁਨੀਲ ਤਮਤਾਨ ਸਾਵੀਆ।
ਲਓ ਕਾਕੇ ਦਾ ਚੇਲਾ ਲੁੱਟਦਾ ਮੇਲਾ ਕਰਾਉਂਦਾ ਧੰਨ ਧੰਨ ਮਿੱਤਰੋ, ਕਾਕੇ ਦਾ ਚੇਲਾ ਲੁੱਟਦਾ ਮੇਲਾ ਕਰਾਉਂਦਾ ਧੰਨ ਧੰਨ ਮਿੱਤਰੋ। ਆ ਨਾਥ ਆ, ਆ ਨਾਥ ਹੈ, ਇਹ ਨਾਥ ਹੈ, ਇਹ ਨਾਥ ਹੈ ਸੀਹਾਂ ਦੌਦ ਵਾਲੇ। ਕਹਿੰਦੇ ਨਾਥ ਦਾ ਮੁੰਡਾ ਹੈ। ਜੱਗੂ ਦੇ ਦੋ ਜੱਫੇ ਜੱਗੀ ਕੈਨੇਡਾ, ਗਗਨ ਸਰਪੰਚ, ਜੱਸੀ ਖੰਗੂੜਾ, ਕੁਲਦੀਪ ਔਲਖ, ਕਰਨ ਸ਼ਰਮਾ ਤੇ ਗੁਰਸੇਵਕ ਹੋਣਾ ਵੱਲੋਂ ਕਹਿੰਦੇ ਮੇਰੇ ਮਿੱਤਰੋ ਗੱਲ ਇੱਕੀ ਹਜ਼ਾਰ ਦੀ ਹੋਣੀ ਹੈ। ਜੱਗੂ ਦੇ ਦੋ ਜੱਫਿਆਂ ਦਾ ਇੱਕੀ ਹਜ਼ਾਰ ਰੁਪਇਆ ਦਿੱਤਾ ਜਾਣਾ ਹੈ। ਉੱਭਿਆਂ ਦੇ ਮੇਲੇ ਦਾ ਸੈਕੰਡ ਸੈਮੀਫਾਈਨਲ ਮੈਚ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਇੱਕ ਪਾਸੇ ਪ੍ਰਤਾਪ ਹੈ ਪਰ ਦੂਜੇ ਪਾਸੇ ਕੈਲਰਮ ਵਾਲਾ ਰਵੀ ਹੈ, ਕੈਲਰਮ ਵਾਲਾ ਰਵੀ।
ਤੇ ਜਲਾਲ ਸਾਹਿਬ ਅੰਮ੍ਰਿਤ ਸਿਵੀਆ ਤੇ ਹੈਪੀ ਸਿਵੀਆ ਵੱਲੋਂ, ਅਮਨ ਸਿਵੀਆ ਵੱਲੋਂ ਅੰਮ੍ਰਿਤ ਦਾ ਜੱਫਾ, ਸ਼ੀਲੂ ਦਾ ਜੱਫਾ ਇੱਕ ਹਜ਼ਾਰ ਦਾ ਮੇਰੇ ਵੀਰੋ।
ਆਓ ਤੁਬਰਜੀ ਵਾਲਾ ਫੇਰ ਆ ਗਿਆ ਹੈ।
ਔਰ ਦੂਜੇ ਪਾਸੇ ਅੰਮ੍ਰਿਤ ਉੱਭਿਆ ਵਾਲਾ ਔਰ ਵੀਰਾ ਇਹਦਾ ਫਾਦਰ ਕਹਿੰਦੇ ਜੀਤ ਵੀ ਤਗੜਾ ਖੇਡਿਆ, ਉਹ ਵੀ ਗਰਾਊਂਡ ਦੇ ਵਿੱਚ ਆ ਗਿਆ। ਜਲਾਲ ਸਾਹਿਬ ਤੁਸੀਂ ਗੱਲ ਕਰਨੀ ਹੈ ਤੇ ਮੁੰਡਾ ਧਮਤਾਨ ਸਾਹਿਬ ਵਾਲਾ।
ਸੁਨੀਲ, ਆ ਧਮਤਾਨ ਸਾਹਿਬ ਵਾਲਾ ਸੁਨੀਲ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਪ੍ਰਤਾਪ, ਪ੍ਰਤਾਪ ਤੇ ਸੁਨੀਲ, ਪ੍ਰਤਾਪ ਤੇ ਸੁਨੀਲ, ਫੜ ਗਿਆ ਲੱਕ, ਫੜ ਗਿਆ ਲੱਕ ਤੇ ਪੁਆਇੰਟ ਰੇਡਰ ਦਾ, ਪੁਆਇੰਟ ਸੁਨੀਲ ਦਾ, ਪੁਆਇੰਟ ਸੁਨੀਲ ਦਾ।
ਏ
ਪੈਂਹਠ ਕਿਲੋ ਦੇ ਫਾਈਨਲ ਦੀਆਂ ਟੀਮਾਂ, ਮੈਨੂੰ ਲੱਗਦਾ ਸ਼ਕਤੀਮਾਨ ਤੇ ਨਹੀਂ ਆ ਗਿਆ ਕਿਤੇ, ਸਿਕੰਦਰ ਆ ਗਿਆ, ਬੜੀ ਦੂਰ ਆਇਆ ਹੋਇਆ ਹੈ। ਮੇਰੇ ਆਪਣੇ ਪਿੰਡ ਦਾ ਨੌਜਵਾਨ ਸ਼ਕਤੀਮਾਨ ਹੈ। ਇਧਰ ਜੀਤ ਜੀ ਹੈ। ਬਹੁਤ ਸੁਨੀਲ ਦੇ ਲਈ ਪੰਜ ਸੌ ਰੁਪਇਆ ਜੀਤ ਉੱਭਿਆ ਉਹਨਾਂ ਵੱਲੋਂ ਮੇਰੇ ਵੀਰੋ। ਸੁਨੀਲਾ ਸਾਹਿਬ ਜੀ ਦਾ ਨੌਜਵਾਨ ਹੈ, ਬਹੁਤ ਬਹੁਤ ਸਤਿਕਾਰ ਕਰਕੇ ਗਏ ਹੈ ਅੰਕਲ ਜੀ, ਬਹੁਤ ਬਹੁਤ ਧੰਨਵਾਦ। ਗੁਰਮੇਲ ਸਿੰਘ ਦਿੜਬੇ ਨਾਲ ਕਬੱਡੀ ਖੇਡੀ ਹੈ, ਸਤਿਕਾਰ ਹੈ। ਆਓ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਮਿੱਤਰੋ, ਇਸ ਵੇਲੇ ਕੈਲਰਮ ਵਾਲਾ ਰਵੀ ਨੌਜਵਾਨ ਵਧਿਆ ਹੋਇਆ ਰੇਡ ਪਾਉਣ ਦੇ ਲਈ। ਕੈਲਰਮ ਵਾਲਾ ਰਵੀ, ਰਿਸ਼ੀਆਂ ਮੁਨੀਆਂ ਦੀ ਧਰਤੀ, ਕੈਲਰਮ ਪਿੰਡ ਮੇਰੇ ਮਿੱਤਰੋ। ਲੈ ਵੀ ਜੱਗੂ, ਦੋ ਜੱਫੇ ਇੱਕੀ ਹਜ਼ਾਰ ਦੇ, ਇੱਕੀ ਹਜ਼ਾਰ ਦੇ ਜੱਫੇ।
ਏ ਬੜਾ ਜਾਨਦਾਰ ਖਿਡਾਰੀ ਹੈ ਜਲਾਲ ਸਾਹਿਬ। ਆਹ ਮੁੰਡਾ ਸਿਰਾ ਕਰਵਾ ਦਿੰਦਾ। ਆਓ ਸਾਹਮਣੇ ਛੋਟਾ ਨਾਥ ਤੇ ਅੰਮ੍ਰਿਤ। ਏ ਕਬੱਡੀ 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 ਅੰਮ੍ਰਿਤ ਤੇ ਨਾਥ ਛੋਟਾ ਮੇਰੇ ਵੀਰੋ, ਪਰਦੀਪ ਦਬੁਰਜੀ ਵਾਲਾ ਤਕੜਾ ਪੁਆਇੰਟ।
ਰਵੀ ਕੈਲਰਮ ਦੇ ਲਈ ਪੰਜ ਸੌ ਜੀਤ ਅੰਕਲ ਜੀ ਉਹਨਾਂ ਵੱਲੋਂ ਆਇਆ ਹੈ, ਬਹੁਤ ਬਹੁਤ ਧੰਨਵਾਦ ਹੈ। ਗਰਾਊਂਡ ਨੂੰ ਥੋੜਾ ਕਲੀਅਰ ਕਰ ਦਿਓ। ਆਹ ਪੰਜ ਸੌ ਰੁਪਿਆ ਵੀ ਮੇਰੇ ਤੋਂ ਜ਼ਰੂਰ ਫੜ ਕੇ ਲੈ ਜਾਓ, ਬੜੀ ਮਿਹਰਬਾਨੀ ਹੋਊਗੀ। ਜੱਗੂ ਦਾ ਜੱਫਾ ਪੰਜ ਸੌ ਦਾ, ਪੰਜ ਸੌ ਅਮਰਤ ਦੇ ਲਈ ਵੀ ਜੀਤ ਅੰਕਲ ਜੀ ਉਹਨਾਂ ਵੱਲੋਂ ਆਇਆ, ਬਹੁਤ ਬਹੁਤ ਧੰਨਵਾਦ। ਲਓ ਸਾਹਮਣੇ ਇੱਕ ਪਾਸੇ ਰਵ ਆਇਆ ਦੀ ਨੌਜਵਾਨ ਸੁਨੀਲ, ਪੰਜ ਸੌ ਜੱਗੂ ਦਾ, ਸੌਰੀ ਪੰਜ ਸੌ ਅਮਰਤ ਦਾ ਤੇ ਪੰਜ ਸੌ ਰਵੀ ਕੈਲਰਮ ਦਾ।
ਸੁਨੀਲ
ਆ ਨਾਥ ਫੇਰ ਆ ਗਿਆ, ਨਾਥ ਤੇ ਸ਼ੀਲੂ ਦੀ ਟੱਕਰ ਹੋ ਜੇ ਨਾ, ਆਹ ਖੁੱਲ ਕੇ ਲੱਗ ਗਿਆ।
ਏ ਪਰਨਾਥ
ਆ ਆ ਕਾਕੇ ਦਾ ਚੇਲਾ ਲੁੱਟਦਾ ਮੇਲਾ, ਕਾਕੇ ਦਾ ਚੇਲਾ ਲੁੱਟਦਾ ਮੇਲਾ।
ਲੁੱਟਦਾ ਮੇਲਾ, ਲੁੱਟਦਾ ਮੇਲਾ।
ਆ ਸ਼ੇਖ ਦੌਲਤ ਵਾਲੇ ਨੇ ਚੰਡਿਆ, ਇਹ ਸ਼ੇਖ ਦੌਲਤ ਵਾਲੇ ਨੇ ਚੰਡਿਆ। ਆਓ ਸਾਹਮਣੇ ਅਗਲੀ ਕਬੱਡੀ।
ਐਨ ਰਵੀ ਕੈਲਰ ਵਾਲਾ ਮੇਰੇ ਵੀਰੋ, ਵਾਹ ਓਏ ਨਾਥ। ਔਰ ਸੋਹਣ ਵੀ ਪੁੱਜਿਆ ਹੋਇਆ ਨੌਜਵਾਨ ਮੇਰੇ ਵੀਰੋ, ਬਾਹਮਣੀ ਵਾਲੇ ਪਿੰਡ ਦਾ ਰਵੀ ਕੈਲਰ ਵਾਲਾ ਮੰਨਿਆ ਪਰਮੰਨਿਆ ਖਿਡਾਰੀ। ਜੱਗੂ ਤੇ ਰਵੀ, ਰਵੀ ਤੇ ਜੱਗੂ, ਵਾਹ ਓਏ ਕੈਲਮ ਵਾਲਿਆ। ਜਲਾਲ ਸਾਹਿਬ, ਕਰਿਓ ਗੱਲ ਮਾਝੇ ਵਾਲੇ ਮਝੈਲ ਦੀ।
ਔਰ ਬੁਰਜੀ ਵਾਲਾ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਚੱਲ ਕੇ ਆਇਆ ਹੈ। ਇਹ ਦੋ ਬੁਰਜੀ ਵਾਲਾ ਦੀਪ ਹੈ ਆ, ਧੰਨ ਗੁਰੂ ਰਾਮਦਾਸ ਦੀ ਧਰਤੀ ਤੋਂ ਆਇਆ ਹੈ। ਆਓ ਸਾਹਮਣੇ ਮੇਰੇ ਮਿੱਤਰੋ, ਅਮਰਤ ਨੇ ਕੀਤੀ ਕੋਸ਼ਿਸ਼, ਲਾਊ ਤਕੜਾ ਜੱਫਾ, ਪਰ ਦਬੁਰਜੀ ਵਾਲਾ ਦੀਪ ਆਪਣੀ ਟੀਮ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ ਹੈ। ਗੁਰਦਾਸਪੁਰ ਲਾਈਨ ਦੀ ਟੀਮ ਦਾ ਇੱਕ ਖਿਡਾਰੀ ਹੈ ਔਰ ਬੇਸ਼ੱਕ ਅੱਜ ਲਾੜ ਹੋਣੀ ਤੇਜੇ ਪਿੰਡ ਦੇ ਵਿੱਚ ਮੇਲਾ ਕਰਾ ਰਹੇ ਹੈ, ਪਰ ਜ਼ਬਾਨ ਹੋਈ ਸੀ ਜੱਗੂ ਦੇ ਨਾਲ ਵੀ ਪੁੱਜਾਂਗੇ ਜ਼ਰੂਰ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਕੈਲਰਮ ਵਾਲਾ ਫੇਰ ਕਬੱਡੀਆਂ ਪਾ ਰਿਹਾ ਹੈ, ਫੇਰ ਫੇਰ ਕੇ ਕਬੱਡੀਆਂ ਪਾਉਂਦਾ ਹੈ। ਆ ਜਿੱਥੇ ਵੀ ਖੇਡਦਾ, ਲੋਕਾਂ ਦੇ ਦਿਲ ਜਿੱਤਦਾ। ਆਓ ਸਾਹਮਣੇ ਰਵੀ ਦੀ ਰੇਡ, ਚਾਰਾਂ ਦੇ ਵਿੱਚੋਂ ਕੀਤੀ ਕੋਸ਼ਿਸ਼ ਤੇ ਪੁਆਇੰਟ ਰੇਡਰ ਦਾ।
ਤੇ ਮੈਚ
ਸਮਾਪਤ, ਮੈਚ ਸਮਾਪਤ ਹੈ, ਮੈਚ ਸਮਾਪਤ। ਜੇਤੂ ਟੀਮ ਉੱਪੇ ਉੱਪਿਆ ਤੇ ਫਾਈਨਲ ਮੈਚ ਖੇਡਿਆ ਜਾਊਗਾ, ਡੜਵੇ ਦਾ ਫਾਈਨਲ ਮੈਚ।
ਜੇਤੂ। ਵਿੱਕੀ ਚੂਕੇ, ਸਾਡਾ ਵੀਰ ਅੰਮ੍ਰਿਤ ਦਾ ਭਰਾ, ਉਹ ਵੀ ਲਾਈਵ ਜੁੜਿਆ ਹੋਇਆ ਮੇਰੇ ਵੀਰੋ, ਵਿੱਕੀ ਚੂਕੇ ਔਰ।